ਸਤਿ ਸ੍ਰੀ ਅਕਾਲ ਦੋਸਤੋ, ਨਵੇਂ ਸਾਲ ਦੀਆਂ ਵਧਾਈਆਂ। ਆਹ ਮੱਝ ਦੀ ਅਸੀਂ ਵੇਟ ਕਰ ਰਹੇ ਸੀਗੇ ਪਿਛਲੇ 5 ਸਾਲ ਤੋਂ ਵੀ ਸਾਨੂੰ ਕੱਟੀ ਦੇਵੇ। ਐਤਕੀਂ ਪਰਮਾਤਮਾ ਨੇ ਕਿਰਪਾ ਕਰੀ ਹੈ ਕਿ ਕੱਟੀ ਮਿਲ ਗਈ ਸਾਨੂੰ। ਵਧੀਆ, ਧੰਨਵਾਦ ਉਹਦਾ, ਝੋਲੀ ਅੱਡ ਕੇ ਧੰਨਵਾਦ ਕਰਦੇ ਹਾਂ। ਤੇ ਐਸੇ ਫਾਰਮ ਦੇ ਵਿੱਚੋਂ ਇੱਥੇ ਖੁਸ਼ੀ ਹੈ ਤੇ ਇੱਥੇ ਆ ਕੇ ਸਾਨੂੰ ਦੁੱਖ ਹੋਇਆ। ਸਭ ਤੋਂ ਜਿਹੜੀ ਪਿਆਰੀ ਵਹਿੜ ਸੀਲ ਜਿਹੜੀ ਐਤਕੀਂ ਪਿੱਛੇ ਜਿਹੇ ਸੂਈ ਸੀ, ਰਾਤ ਉਹਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ। ਤੇ ਵਾਹਿਗੁਰੂ ਦਾ ਭਾਣਾ ਮੰਨਦੇ ਹਾਂ, ਹੁਣ ਕੀ ਕਰ ਸਕਦੇ ਹਾਂ। ਇੱਥੇ ਆ ਕੇ ਥੋੜ੍ਹਾ ਜਿਹਾ ਮਨ ਨਾ ਦੁਖੀ ਜਿਹਾ ਵੀ ਹੁੰਦਾ, ਪਰ ਜਦੋਂ ਪਰਮਾਤਮਾ ਦਾ ਦੇਖਦੇ ਹਾਂ, ਜਿਨ੍ਹਾਂ ਗੁਰੂਆਂ ਨੂੰ ਮੰਨਦੇ ਹਾਂ, ਜਦੋਂ ਉਹਨਾਂ ਦੀਆਂ ਦੁੱਖ ਤਕਲੀਫਾਂ ਦੇਖਦੇ ਹਾਂ, ਉਹ ਤਾਂ ਕੁਝ ਵੀ ਨਹੀਂ ਯਾਰ, ਕਿਉਂਕਿ ਜਿਹੜਾ ਆਇਆ ਉਹ ਤਾਂ ਚੱਲ ਸੀ, ਫਿਰ ਵਾਰੀ ਤਾਂ ਜਾਣਾ ਹੀ ਜਾਣਾ। ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਆਹ ਉਹਦੀ ਵੱਛੀ ਹੈ। ਓਏ, ਇੱਧਰ ਦੇਖੀਂ, ਇਹ ਉਹਦੀ ਵੱਛੀ ਹੈ। ਇਹਨੂੰ ਤਾਂ ਪਤਾ ਵੀ ਨਹੀਂ ਵੀ ਮਾਂ ਇਹਦੀ ਨਹੀਂ ਰਹੀ। ਇੱਥੇ ਖੁਸ਼ੀ ਹੁੰਦੀ ਹੈ ਤੇ ਇੱਥੇ ਨਾਲ ਦੀ ਨਾਲ ਦੁੱਖ ਬਰਾਬਰ ਪਿਆ ਇੱਥੇ ਫਾਰਮ ਦੇ ਵਿੱਚ। ਚਲੋ, ਜੋ ਪਰਮਾਤਮਾ ਦੀ ਕਿਰਪਾ ਹੈ, ਜੋ ਪਰਮਾਤਮਾ ਦਾ ਹੁਕਮ ਹੈ, ਉਹਦੇ ਵਿੱਚ ਹੈ, ਉਹਦੀ ਰਜ਼ਾ 'ਚ ਹੈ, ਜੋ ਕੁਝ ਹੋਇਆ ਉਹਦੀ ਰਜ਼ਾ 'ਚ ਹੋਇਆ, ਜੋ ਸਾਡੇ ਲਈ ਠੀਕ ਸੀ ਉਹਨੇ ਉਹ ਕੀਤਾ। ਪਰ 2025 ਲੈ ਕੇ ਬਹੁਤ ਕੁਝ ਗਿਆ। ਵਾਹਿਗੁਰੂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਇਹ ਮੰਨ ਲਿਆ।